ਬਿਰਲ ਤਾਂ ਨਹੀਂ ਰਹਿੰਦੀ ਹੈਗੀ ਥੋੜੀ ਬਹੁਤੀ?
ਨਾ ਨਾ, ਇਹ 'ਚ ਬਿਰਲ ਆਪਾਂ ਇਹੋ ਜਿਹੇ ਕੰਮ ਕਰਦੇ ਜੀ, ਇਹਦੇ ਵਿੱਚ ਬਿਰਲ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਇੱਕ ਵਾਰੀ ਵੀਰੇ ਲੁੱਕ ਦਿਖਾਈ ਟਰਾਲੀ ਦੀ ਜਰਾ, ਮਗਰੋਂ ਵਧੀਆ ਐ ਸਾਰੀ ਆਵੇ ਜਿਹੜੀ, ਦਿਖਾਈ ਜਰਾ ਕਿੰਨੀ ਕੁ ਵਧੀਆ ਲੱਗਦੀ ਆ ਫਿਰ।
ਹਾਂ, ਅਸੀਂ ਉਹ ਲਾਂਭਾ ਨਹੀਂ ਚੱਲਦੇ ਫਿਰ।
ਫਿਰ ਲਾਂਭਾ ਆ ਜਾਂਦਾ ਜੇ ਆਪਾਂ ਘੱਟ ਲੋਹਾ ਲਗਾਉਂਦੇ ਆ।
ਹਾਂ, ਅਸੀਂ ਲਾਂਭਾ ਨਹੀਂ ਚੱਲਦੇ ਉਹ ਚੀਜ਼ ਦਾ।
ਹਾਂ ਵੀ ਸੱਜਣ ਮਿੱਤਰੋ, ਸਵਾਗਤ ਹੈ ਤੁਹਾਡਾ ਟਰਾਲੀ ਹਾਊਸ YouTube channel ਤੇ। ਤੇ ਅੱਜ ਆਪਾਂ ਲੈ ਕੇ ਆਏ ਵੀਰੇ ਤੁਹਾਡੇ ਲਈ ਬਹੁਤ ਹੀ ਮਜ਼ਬੂਤ ਟਰਾਲਾ, ਟਰਾਲੀ ਵੀ ਕਹਿ ਸਕਦੇ ਹੋ ਤੁਸੀਂ, 11 6.5 ਤੇ ਵਧੀਆ ਇਹਨੂੰ ਰੰਗ ਹੋਇਆ ਹੋਇਆਗਾ ਤੇ ਬਹੁਤ ਹੀ ਮਜ਼ਬੂਤੀ ਨਾਲ ਕੰਮ ਦਾ ਬਾਈ ਤੁਹਾਨੂੰ ਪਤਾ ਹੀ ਆ, ਕੰਮ ਦਾ ਮਜ਼ਬੂਤੀ ਨਾਲ ਹੀ ਕਰਦੇ ਆ ਨਾ। ਆਜੋ ਤੁਹਾਨੂੰ ਦਿਖਾਉਂਦੇ ਆ ਫਿਰ, ਵਧੀਆ ਕੰਮ ਹੋਇਆ ਹੋਇਆ, ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਮਿਲਦੇ ਆ। ਵੈਸੇ ਤਾਂ ਮੇਰੇ ਤਾਇਆ ਜੀ ਨੇ, ਪਰ ਮਿਸਤਰੀ ਸਾਹਿਬ ਵੀ ਨੇ, ਕੰਮ ਕਰਦੇ ਨੇਗੇ। ਚਲੋ ਦੱਸੋ ਥੋੜਾ ਜਿਹਾ ਇਹਦੇ ਬਾਰੇ ਤਾਇਆ ਜੀ। ਕਿਹੜਾ ਪਹਿਲਾਂ ਐਂ ਦੱਸੋ ਵੀ ਕਿਵੇਂ ਕਿਹੜਾ ਕਿੰਨਾ ਵਜਨ ਹੋ ਜਾਂਦਾ ਇਹਦਾ। ਚਲੋ ਉਹ ਤਾਂ ਤੁਸੀਂ ਦੱਸ ਦਿਓ ਤੇ ਮੈਨੂੰ ਦੱਸੋ ਇਹਦੇ ਬਾਰੇ ਥੋੜੀ ਬਹੁਤੀ ਡਿਟੇਲ ਦਿਓ।
ਦੇਖੋ ਜੀ, ਇਹ ਜਿਹੜੇ ਟਰਾਲਾ ਜੀ, ਇਹ ਸ਼ਾਇਦ ਤਾਂ ਹੈਗਾ 11 6.5, ਤੇ ਜਿਹੜਾ ਇਹ ਆਪਾਂ ਡਾਲਾ ਭਰਿਆ ਜੀ, ਇਹ ਡਾਲਾ 4-2 ਦੇ ਚੈਨਰ ਦਾ ਭਰਿਆ ਜੀ।
11 6.5 4 2 ਦੇ ਚੈਨਰ ਦਾ।
ਹਾਂ ਜੀ, ਜਿਹੜਾ ਇਹਨੂੰ ਖੋਲਣ ਵਾਸਤੇ ਆ ਪਿੰਨ ਲਾਈ ਆ ਸਪੈਸ਼ਲ, ਤੇ ਆ ਕਬਜੇ ਬਹੁਤ ਮਜ਼ਬੂਤ ਨੇ, ਤੇ ਆਹ ਇਹਨੂੰ ਲੋਕ ਨੇ ਆਹ ਸੰਗਲ।
ਅੱਛਾ ਅੱਛਾ, ਇਹਦੇ ਵਿੱਚ ਪਿੰਨ ਪਊਗੀ ਮਤਲਬ ਵੀ ਥੱਲੇ ਹੋਣ ਲਈ ਹਨਾ,
ਹਾਂ, ਇਹਦੇ ਵਿੱਚ ਪਿੰਨ ਪਊ ਜਦੋਂ ਉੱਪਰੋਂ ਖੋਲਣਾ ਜੀ ਐ ਥੱਲੇ ਨੂੰ।
ਉੱਪਰੋਂ ਖੋਲਣਾ। ਠੀਕ ਆ, ਠੀਕ ਆ,
ਤੇ ਆਹ ਦੇਖੋ ਜੀ, ਸੰਗਲ ਆ ਜਿਹੜਾ ਇਹ ਬਲੈਤੀ ਹੈ ਜੀ, ਓਰੀਜਨਲ ਅੰਦਰ ਪਿੰਨਾ ਇਹੋ ਜਿਹਾ ਵਧੀਆ ਤੇਰਾ, ਜਦੋਂ ਤਾਹਾਂ ਨੂੰ ਖੋਲਣਾ ਇਹਨੇ ਡਾਲੇ ਨੂੰ, ਅੰਦਰ ਆ ਪਿੰਨਾਂ ਦਿੱਤੇ।
ਬਲੈਤੀ ਆ, ਠੀਕ ਆ। ਹਾਂ ਦਿਖਾਇਓ ਲਵੇ ਆ ਕੇ ਵੀਰੇ ਇੱਕ ਵਾਰੀ ਤੁਸੀਂ ਇਧਰੋਂ ਜਰਾ ਲਵੇ ਆ ਕੇ ਦਿਖਾਇਓ।
ਹਾਂ, ਆਹ ਦੇਖੋ ਜੀ, ਆਹ ਪਿੰਨਾਂ ਨੇ ਜੀ, ਜਿਹੜਾ ਥੱਲੋਂ ਤਾਹਾਂ ਨੂੰ ਡਾਲੇ ਨੇ ਖੋਲਣਾ ਲਿਫਟ ਕਰਕੇ।
ਠੀਕ ਆ, ਇੱਕ ਵਾਰੀ ਇਧਰੋਂ ਅੰਦਰੋਂ ਵੀ ਦਿਖਾ ਦਿੰਦੇ, ਇੱਧਰ ਅੰਦਰ ਵੀ ਹੋਊ ਹਨਾ, ਇਧਰੋਂ ਦੀ ਦਿਖਾ ਦਿਓ, ਇਧਰੋਂ ਦੀ ਆ ਕੇ
ਹਾਂ, ਅੰਦਰ ਹੈਗੇ, ਇੱਧਰ ਡਰਾਓ ਪਿੰਨਾਂ ਪੰਜ ਪਾ ਦੀਆਂ ਪਾ, ਇੱਧਰ ਆਹ ਪਿੰਨਾਂ ਨੇ ਜੀ ਅੰਦਰ ਦੀ ਆ, ਐ ਮਜ਼ਬੂਤ ਪਿੰਨਾਂ ਲਾਈਆਂ ਹੋਈਆਂ, ਮਜ਼ਬੂਤ ਕੰਮ ਕਰਕੇ ਕਰਿਆ।
ਵੀ ਇਹ ਐ ਚੱਲਦਾ ਹਨਾ ਵੀ। ਠੀਕ ਆ, ਵੀ ਥੱਲੇ ਨੂੰ ਵੀ ਖੋਲਿਆ ਜਾਂਦਾ, ਉੱਪਰ ਨੂੰ ਵੀ ਖੋਲਿਆ ਜਾਂਦਾ ਹੈਗਾ।
ਹਾਂ, ਦੋ ਪਾਸੇ ਨੂੰ ਇਹ ਖੁੱਲਦਾ ਡਾਲਾ ਪੂਰੀ।
ਠੀਕ ਆ, ਠੀਕ ਆ। ਤੇ ਇੱਕ ਮੈਨੂੰ ਨਾ ਇਹ ਰੰਗ ਬਹੁਤ ਸੋਹਣਾ ਲੱਗਦਾ ਗਾ ਹੋਇਆ ਹੋਇਆ।
ਇਹ ਰੰਗ HD ਦਾ ਕਰਿਆ ਜੀ ਆਪਾਂ ਨੇ ਕੰਪਨੀ ਦਾ, ਇਹ ਦੇਸੀ ਰੰਗ ਦਾ ਸੀ ਮਾਰਦੇ ਨਹੀਂ, ਪਹਿਲਾਂ ਸਾਫ਼ ਕਰਦੇ ਆ, ਫਿਰ ਪਟੀਨ ਲਾਉਣੇ ਆ, ਫਿਰ ਪ੍ਰਾਈਮਰ ਲਾਉਣੇ ਆ ਜੀ, ਉਦੋਂ ਬਾਅਦ ਤਿੰਨ ਕੋਟ ਅਸੀਂ ਰੰਗ ਦੇ ਲਾ ਕੇ ਦਿੰਨੇ ਆ ਜੀ।
ਠੀਕ ਆ, ਠੀਕ ਆ ਜੀ, ਠੀਕ ਆ ਜੀ। ਤਿੰਨ ਕੋਡ ਹੋ ਜਾਂਦੇ ਨੇ ਮਤਲਬ ਰੰਗ ਦੇ।
ਹਾਂ, ਜਿਹੜੀਆਂ ਇਹਦੇ ਡਾਲੇ ਤੇ ਲੇਅਰਾਂ ਲੱਗਦੀਆਂ ਨੇ, ਇਹ ਜਿਵੇਂ ਦਰਜੀ ਕੱਪੜੇ ਨੂੰ, ਮਾੜੇ ਕੱਪੜੇ ਨੂੰ ਛਿਆਉਂਦੇ ਤਾਂ ਉਹਦੇ ਵਿੱਚ ਜਾਨ ਪੈ ਜਾਂਦੀ ਆ।
ਹਾਂਜੀ, ਠੀਕ ਆ। ਆਹ ਚੀਜ਼
ਜੇ ਆਪਾਂ ਇਹ ਲੇਅਰ ਲਾਉਣੇ ਆ ਤਾਂ ਇਹਦੇ ਵਿੱਚ ਇੰਨੀ ਜਾਨ ਪੈ ਜਾਂਦੀ ਹੈ ਵੀ ਬੱਚ ਪੁੱਛੋ ਨਾ ਕੁਛ, ਇੰਨੀ ਮਜ਼ਬੂਤੀ।
ਬਿਰਲ ਤਾਂ ਨਹੀਂ ਰਹਿੰਦੀ ਫਿਰ ਇਹ 'ਚ? ਬਿਰਲ ਤਾਂ ਨਹੀਂ ਰਹਿੰਦੀ ਹੈਗੀ ਥੋੜੀ ਬਹੁਤੀ?
ਨਾ ਨਾ, ਇਹ 'ਚ ਬਿਰਲ ਆਪਾਂ ਇਹੋ ਜਿਹੇ ਕੰਮ ਕਰਦੇ ਜੀ, ਇਹਦੇ ਵਿੱਚ ਬਿਰਲ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਬਾਕੀ ਸਾਰੀ ਚੀਜ਼ ਆਪਣੀ ਮਜ਼ਬੂਤ ਬਣੂਗੀ।
ਠੀਕ ਆ, ਠੀਕ ਆ, ਠੀਕ ਆ। ਆ ਗਿਆ ਨਾਮ ਆ ਨਾ ਤੁਹਾਡਾ, ਮਿਸਟਰ ਭੀਮ ਸਿੰਘ ਤੇ ਮਿਸਤਰੀ ਮੱਖਣ ਸਿੰਘ।
ਹਾਂ ਜੀ,
ਆਹ ਨੰਬਰ ਆ ਗਏ ਹਨਾ ਆਪਣੇ।
ਆਹ ਨੰਬਰ ਆ ਗਏ ਜੀ।
ਤੇ ਮੇਰੇ ਵੀਰੋ ਨੰਬਰ ਥੋੜਾ ਥੱਲੇ ਚੱਲਦਾ ਹੋਊਗਾ ਹਨਾ ਵੀਡੀਓ ਦੇ, ਤਾਂ ਤੁਸੀਂ ਦੇਖ ਲਿਓ, ਥੱਲੇ ਨੰਬਰ ਚੱਲਦਾ ਉਹ ਕੰਟੈਕਟ ਕਰ ਸਕਦੇ ਹੋ ਤੁਸੀਂ, ਜਦੋਂ ਮਰਜ਼ੀ ਕੰਟੈਕਟ ਕਰੋ। ਤੇ ਦੱਸੋ ਕੰਮ ਤੁਹਾਨੂੰ ਕਿਵੇਂ ਲੱਗਦਾ ਹਨਾ, ਕੰਮ ਵਧੀਆ ਲੱਗਦਾ, ਕੋਈ ਤੁਹਾਨੂੰ ਲੱਗਦਾ ਵੀ ਕੰਮ ਨਹੀਂ ਵਧੀਆ ਹੋਇਆ ਉਹ ਵੀ ਦੱਸੋ, ਪਰ ਵਧੀਆ ਸ਼ਬਦਾਵਲੀ ਯੂਜ਼ ਕਰੋ ਵੀਰੇ, ਗਲਤ ਸ਼ਬਦਾਵਲੀ ਨਾ ਯੂਜ਼ ਕਰੋ, ਠੀਕ ਆ।
ਬਾਕੀ ਆ ਬੈੱਡ ਆ ਜੀ, ਕੋਈ 2.5 ਫੁੱਟ ਕਰਾ ਲੈਂਦਾ ਤਿਆਰ, ਕੋਈ 3 ਫੁੱਟ ਤਿਆਰ ਕਰਾ ਲੈਂਦਾ ਜੀ।
ਇਹ ਕਿੰਨੇ ਫੁੱਟ ਆ ਫਿਰ?
ਇਹ 2.5 ਕਰਾਇਆ ਜੀ, ਇਹ ਦੋ ਬੰਗਿਆਂ 'ਚ ਹੋਇਆ।
ਇਹ 2.5 ਫੁੱਟ ਆ।
ਜਿਹੜਾ 3 ਫੁੱਟਾ ਤਿਆਰ ਕਰਾਉ, ਤਿੰਨ ਬੰਗਿਆਂ 'ਚ ਹੁੰਦਾ ਜੀ ਉਹ। ਫਿਰ ਉਹਦੀ ਝੋਲੀ ਨਹੀਂ ਬਣਦੀ ਜੀ।
ਠੀਕ ਆ ਜੀ।
ਆ ਜਿਹੜੀ ਆਪਾਂ ਫਸਲਵਾੜੀ ਪਾਉਣੇ, ਉਹਦੀ ਝੋਲੀ ਨਹੀਂ ਬਣਦੀ।
ਹਾਂ ਠੀਕ ਆ, ਆ ਜਾਓ ਅੱਗੇ, ਇੱਕ ਵਾਰੀ ਆਹ ਦਿਖਾ ਦਿਓ।
ਹਾਂ,
ਆਹ ਦੇਖੋ ਕਿੰਨਾ ਸੋਹਣਾ ਸਿੱਧੂ ਲਵੇ ਆ ਕੇ ਦਿਖਾਈ ਵੀਰੇ।
ਆਪਣਾ ਵੀਰ ਮੁੱਛੇ ਵਾਲਾ ਲਾਇਆ ਜੀ, ਸਿੱਧੂ ਮੁੱਛੇ ਵਾਲਾ, ਨਾਲ ਮਾਤਾ ਜੀ ਬੈਠੇ ਨੇ।
ਹਾਂ, ਹੁਣ ਤਾਂ ਵਾਪਸ ਆ ਗਿਆ, ਕਹਿੰਦੇ ਛੋਟਾ ਸਿੱਧੂ ਆ ਗਿਆ।
ਹਾਂ, ਚਲੋ ਮਾਲਕ ਦੀ ਮੌਜ ਆ।
ਤੇ ਹਾਂ ਚਲੋ ਆ ਜਾਓ ਅੱਗੇ, ਆ ਜਾਓ, ਇੱਧਰ ਆ ਜਾਓ।
ਆ ਜਾਓ ਜੀ।
ਤੇ ਐਂਗਲ ਕਿਹੜੀ ਲੱਗੀ ਹੋਈ ਆ ਇਹ? ਸਾਈਡਾਂ ਕਿੰਨੇ ਦੀਆਂ ਆ ਗਈਆਂ ਇਹਦੀਆਂ?
ਜਿਹੜੀ ਤਾਂ ਸ਼ੈਡ ਆਹ ਲੱਗੀ ਹੋਈ ਜੀ, ਸ਼ੈਡ ਆਹ ਸ਼ੈਡ, ਇਹ ਤਾਂ ਹੈਗੀ ਆਪਣੀ 12 ਗੇਜ ਹੈ।
ਹਾਂਜੀ,
ਜਿਹੜੀ ਐਂਗਲ ਆ 2 ਇੰਚ 2 ਸੂਤ ਆ ਜੀ।
12 ਗਏ ਆ।
ਠੀਕ ਹੈ ਜੀ।
ਠੀਕ ਆ ਜੀ,
ਤੇ ਉੱਪਰ ਇਹ ਮੁੱਦੀ ਕਰਕੇ ਐਂਗਲ ਲਾਈ ਹੈ, ਸਾਈਡਾਂ ਤੇ 4 ਚੈਨਲ ਲਾਏ ਨੇ, 4 2 ਦੇ, ਵਧੀਆ ਐਨ ਪੂਰੀ ਛੋਹ ਨਾ ਬਣਾਈ ਹੈ।
ਠੀਕ ਆ, ਠੀਕ ਆ।
ਉਸ ਤੋਂ ਬਾਅਦ ਆਹ ਛੋਹ ਦਿੱਤੀ ਇਹਨੂੰ ਵੀ ਗਰਦ ਖੋਰਾ।
ਆਹ ਵਾਲੀ
ਹਾਂ, ਕੱਲ ਨੂੰ ਟਾਇਰ ਗਰਦਾ ਚੱਕ ਕੇ ਮਗਰ ਮਾਰਦੇ ਨੇ, ਉਹਦੇ ਤੇ ਥੱਲੇ ਗਰਦ ਖੋਰੇ ਨੂੰ ਆ ਮਜ਼ਬੂਤੀ ਦੇਤੀ, ਨਾਲੇ ਤਾਂ ਛੋਹ ਨਾਲੇ ਮਜ਼ਬੂਤੀ, ਦੋ ਗੱਲਾਂ ਹੋ ਗਈਆਂ ਜੀ।
ਠੀਕ ਆ, ਠੀਕ ਆ, ਠੀਕ ਆ। ਆ ਜਾਓ, ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ।
ਹਾਂਜੀ, ਬਾਕੀ ਆ ਦੇਖੋ ਲਾਉਣੇ ਆਪਾਂ ਸਪੈਸ਼ਲ। ਤੇ ਆਹ ਆਪਾਂ ਸਪੈਸ਼ਲ ਜੇ ਕੋਈ ਜਿਹੋ ਜਿਹਾ ਕਹਿੰਦਾ ਉਹੋ ਜਿਹਾ ਨਾਂ ਕਢਾ ਕੇ ਆਪਾਂ ਲਾ ਦਿੰਦੇ ਹਾਂ।
ਆ ਮਤਲਬ ਉਰੇ ਨਿਕਲੇ, ਨਾਮ ਨਿਕਲ ਜਾਂਦਾ ਗਾ ਇਹ ਕਟਿੰਗ ਨਾਲ।
ਹਾਂ, ਨਾਮ ਲਿਖਿਆ ਗੋਤ ਲਿਕੜ ਜਾਂਦਾ ਜੀ, ਨਾਮ ਕੱਢ ਲਓ ਚਾਹੇ ਗੋਤ ਕੱਢ ਲਓ।
ਚਲੋ ਉਹਦਾ ਜਿਹੇ ਜਿਹਾ ਨਾ ਟਾਇਰ ਆ, ਟਾਇਰ।
ਹਾਂ, ਉਹੋ ਜਿਹਾ ਆਪਾਂ ਜਿਹੋ ਜਿਹਾ ਗਾਹਕ ਪੈਸੇ ਲਊ, ਉਹੋ ਜਿਹਾ ਆਪਾਂ ਕੰਮ ਕਰਾ ਦਿੰਦੇ ਹਾਂ ਜੀ।
ਠੀਕ ਆ, ਠੀਕ ਆ। ਜੈਕ ਵਾਲੀ ਆ ਨਾ ਇਹ, ਜੈਕ ਵਾਲੀ ਆਪਣੀ
ਹਾਂ ਜੀ, ਇਹ ਹੈਗੀ ਲਿਫਟ ਵਾਲੀ ਟਰਾਲੀ ਜੀ।
ਲਿਫਟ ਵਾਲੀ।
ਇਹ ਚਾਸੀ ਉੱਪਰ ਰੱਖੀ ਹੋਈ ਜੀ, ਬਾਕੀ ਵਿੱਚ ਵਾਲੀ ਵੀ ਬਣ ਜਾਂਦੀ ਹੈ ਜੀ ਕੰਪਲੀਟ।
ਠੀਕ ਆ ਜੀ,
ਆਹ ਚੀਜ਼ ਅਸੀਂ ਜਡੈਨਦਾਰ ਲਾਉਣਾ ਜੀ, ਟਾਕੀ ਨੂੰ ਛਾਂ ਮਿਲ ਜਾਂਦੇ, ਨਾਲੇ ਟਾਕੀ ਹੌਲੀ ਦੀ ਹੌਲੀ ਰਹਿ ਜਾਂਦੀ ਹੈ ਜੀ।
ਠੀਕ ਆ, ਠੀਕ ਆ।
ਇਹ ਚਾਦਰੇ ਲੱਗੀ ਹੋਈ ਹੈ ਜੀ, ਕੋਈ ਭਾਰੀ ਚੀਜ਼ ਨਹੀਂ ਲੱਗੀ।
ਆ ਚਾਦਰ ਮੋੜੀ ਹੋਈ ਆ ਮਤਲਬ।
ਹਾਂ ਜੀ, ਇਹ ਚਾਦਰ ਨੂੰ ਕਲਾਈ ਦੇ ਕੇ ਫਿਟਿੰਗ ਕਰੀ ਹੋਈ ਹੈ ਜੀ ਇਹ।
ਠੀਕ ਆ, ਦਿਖਾਈ ਵੀਰੇ ਇੱਕ ਵਾਰੀ ਪੰਜਾਬ ਦਿਖਾਈ ਇੱਧਰ ਕਿਰਾ।
ਹਾਂ, ਆਹ ਪੰਜਾਬ ਦਾ ਅਸੀਂ ਨਕਸ਼ਾ ਲਵਾਇਆ ਜੀ।
ਹਾਂ, ਪੰਜਾਬ ਦੇਖ ਕਿਰਾ ਕਿੰਨਾ ਸੋਹਣਾ ਲੱਗਦਾ ਹਨਾ। ਤੇ ਆਹ ਸੰਗਲ ਆ ਗਿਆ ਵੀਰੇ ਆਪਣਾ, ਖੁੱਲਣ ਵਾਲਾ ਹੈਂਡਲ ਆ ਗਿਆ ਹਨਾ। ਆਹ ਪੌੜੀ ਆ ਗਈ ਆਪਣੀ ਹਨਾ। ਆਹ ਤੁਸੀਂ ਇਹ ਤੇ ਵੀ ਲਾਤੀ ਹੈ ਫਿਰ AK-47 ਹਨਾ।
ਨਾ ਜੀ, ਉਹ ਫਿਰ ਇਹ ਵੀ ਕਢਵਾ ਲੈਂਦੇ, ਜਿਹੇ ਜਿਹੀ ਵਾਲੀ ਕੁਐਸ਼ ਹੁੰਦੀ ਆ ਉਹੀ ਪੂਰੀ ਕਰਕੇ ਦਿੰਦੇ ਜ਼ਿਮੀਂਦਾਰ ਦੀ।
ਬਸ ਚਲੋ ਵਧੀਆ ਵਧੀਆ ਵਧੀਆ, ਠੀਕ ਆ।
ਹਾਂਜੀ,
ਇੱਕ ਵਾਰੀ ਵੀਰੇ ਲੁੱਕ ਦਿਖਾਈ ਟਰਾਲੀ ਦੀ ਜਰਾ ਮਗਰੋਂ, ਵਧੀਆ ਐ ਸਾਰੀ ਆਵੇ ਜਿਹੜੀ, ਦਿਖਾਈ ਜਰਾ ਕਿੰਨੀ ਕੁ ਵਧੀਆ ਲੱਗਦੀ ਆ ਫਿਰ।
ਹਾਂ,
ਹੋਰ ਪਿੱਛੇ ਹੋ ਜਾ ਕਰਾਂ,
ਥੱਲੇ ਨੱਟ ਤੇ ਆਪਣਾ ਚਾਰ ਦਾ ਹੀ ਪਾਨਾ ਲੱਗਦਾ ਇਹਨੂੰ।
ਅੱਗੇ ਵੀ ਆਪਾਂ ਦੇਖ ਲੈਨੇ ਆ, ਅੱਗੇ ਵੀ ਕਰਿਆ ਹੋਇਆ ਕੰਮ ਤਾਂ। ਲੋ ਤਾਂ ਇਹ ਦਿਖਾਇਓ ਕਿ ਨਾ ਅੱਗੇ ਵੀ।
ਆਜੋ ਜੀ, ਅੱਗੇ ਦੇਖ ਲਓ ਮੂਹਰੇ।
ਸਹੀ ਸੈੱਟ।
ਦੇਖੋ ਜੀ, ਆਹ ਲੋਕ ਲਾਇਆ ਇਹਨੂੰ ਡੈਂਪਰ ਨੂੰ ਬੁੜਕਣ ਤੋਂ ਰੋਕਣ ਵਾਸਤੇ। ਇਹ ਰੋਕਦਾ ਜੀ ਇਹਨੂੰ, ਜਦੋਂ ਇਹਨੂੰ ਲੋਕ ਲਾ ਦਈਏ ਤਾਂ ਇਹ ਰੁਕ ਜਾਂਦਾ ਜੀ। ਇਹ ਹੁਣ ਅਸੀਂ ਚੱਕ ਕੇ ਦੇਖੀ ਟਰਾਲੀ, ਜਾਣੀ ਅਸੀਂ ਖੋਲ੍ਹਣਾ, ਖੋਲ੍ਹਤਾ, ਹੁਣ ਇਹਨੂੰ ਲਾ ਵੀ ਸਕਦੇ ਆਪਾਂ।
ਠੀਕ ਆ,
ਆਹ ਦੇਖੋ, ਹੁਣ ਤੁਹਾਨੂੰ ਲਾ ਕੇ ਦਿਖਾਉਣਾ ਜੀ ਅਸੀਂ।
ਇੱਧਰ ਹੀ ਆ।
ਤੇ ਇਹ ਇਸ ਤਰ੍ਹਾਂ ਇਹ ਲਾ ਕੇ ਐ ਦੱਬਿਆ ਜਾਂਦਾ ਜੀ।
ਵੀ ਹੁਣ ਬੁੜਕਦੀ ਨਹੀਂ ਹੈਗੀ ਚੱਲਣ ਵੇਲੇ, ਚੱਕੀ ਵੀ ਨਹੀਂ ਜਾਂਦੀ।
ਹਾਂ, ਹੁਣ ਇਹ ਪੂਰੀ ਜਾਮ ਹੋ ਗਈ ਜੀ, ਹੁਣ ਨਹੀਂ ਇਹ ਚੱਕੀ ਜਾਂਦੀ ਟਰਾਲੀ। ਉਹ ਦੁਬਾਰਾ ਪਿੰਨ ਪਾਓ ਨਾ ਇਹਨੇ ਖੋਲਣਾ ਆਪਣੀ ਫਸਲਵਾੜੀ ਵਾਸਤੇ।
ਠੀਕ ਆ, ਚੱਕੀ ਨਹੀਂ ਜਾਂਦੀ ਹੁਣ ਇਹ।
ਜਦੋਂ ਟਰਾਲੀ ਲਿਫਟ ਨੂੰ ਤਾਹਾ ਲੈਣਾ, ਉਦੋਂ ਇਹਨੂੰ ਕੱਢ ਦਿਓ, ਉਦੋਂ ਇਹਨੂੰ ਘੋਲ ਕਰੋ।
ਠੀਕ ਆ, ਉਦੋਂ ਕੱਢ ਦੋ।
ਬਾਕੀ ਆਹ ਟੂਲ ਆ ਦੇਖੋ ਜੀ, ਆਪਾਂ ਵਧੀਆ ਖੁੱਲ੍ਹਾ ਸਮਾਨ ਪੈ ਜਾਂਦਾ, ਵਧੀਆ ਹਿਸਾਬ ਨਾਲ ਲਾਈਂਦਾ, ਕੋਈ ਕਿਸੇ ਨੂੰ ਦਿੱਕਤ ਨਾ ਆਵੇ।
ਠੀਕ ਆ, ਟੂਲ ਬਾਕਸ ਹੈਗਾ ਇਹਦਾ।
ਆਹ ਡਹੀ ਆ, ਹੌਲੀ ਲਾਈਂਦੀ ਆ, ਕੱਲ੍ਹ ਨੂੰ ਇੱਕ ਹੱਥ ਨਾਲ ਚੱਕ ਕੇ ਪਿੰਨ ਪਾ ਸਕਦਾ ਜੀ ਬੰਦਾ ਐ, ਕੋਈ ਕਿਸੇ ਗੱਲੋਂ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ ਜੀ। ਰੈਲੀ ਆ ਮਤਲਬ ਵੀ।
ਪੂਰੀ ਰੈਲੀ ਹੈ ਜੀ, ਚੱਕ ਕੇ ਦਿਖਾਈਏ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ ਜੀ।
ਠੀਕ ਆ, ਅੜਦੀ ਤਾਂ ਨਹੀਂ? ਹਾਂ, ਦਿਖਾ ਦਿਓ, ਇੱਕ ਵਾਰੀ ਦਿਖਾ ਦਿਓ।
ਦੇਖੋ ਆ ਗਈ ਜੀ, ਇੱਕ ਮਿੰਟ, ਆ ਡਹੀ ਗਈ ਜੀ, ਇੱਕ ਮਿੰਟ ਥੱਲੇ ਗਈ ਜੀ। ਹੁਣ ਦੇਖੋ ਜੀ, ਇੱਕ ਹੱਥ ਨਾਲ ਹੀ ਆਪਾਂ ਚੱਕ ਸਕਦੇ ਹਾਂ ਇਹਨੂੰ। ਐ ਆਪਾਂ ਇਹੋ ਜਿਹੇ ਹਿਸਾਬ ਨਾਲ ਡਹੀ ਲਾਈਂਦੀ ਆ ਵੀ ਬੰਦਾ ਆਰਾਮਦਾਈ ਨਾਲ ਪਾ ਲੇ ਜੀ। ਇੱਥੋਂ ਆਰਾਮਦਾਈ ਨਾਲ ਸਿੱਧੀ ਪਿੰਨ ਪਾਓ ਹੀ ਲਓ ਜੀ, ਐਂ ਕਰ ਦਿਓ ਬਸ।
ਠੀਕ ਹੈ ਜੀ।
ਐ ਪੂਰੀ ਸੈਟਿੰਗ ਨਾ ਕਰਕੇ ਦਿੰਦੇ ਜੀ ਕੰਮ, ਕਿਸੇ ਨੂੰ ਦਿੱਕਤ ਨਾ ਆਵੇ ਕੱਲ੍ਹ ਨੂੰ।
ਠੀਕ।
ਉਧਰੋਂ ਭਰੀ ਹੋਈ ਟਰਾਲੀ ਛੱਡਣੀ ਵਾਲਾ ਉੱਥੇ ਕੁਲਝੀ ਜਾਵੇ, ਉਹ ਕੰਮ ਨਹੀਂ ਕਰਦੇ ਜੀ ਆਪਾਂ।
ਠੀਕ ਆ।
ਆਪਣੀ ਕਾਢ ਹੋਊਗੀ
ਕਿੰਨੀ ਹੋ ਜਾਂਦੀ ਹੈ ਤਾਂ ਇਹ ਕਾਢ, ਮਤਲਬ ਚਾਸੀ ਤੋਂ ਲੈ ਕੇ?
ਕੋਈ ਆਪਣੇ 3 ਫੁੱਟ ਤੋਂ ਉੱਤੇ ਕੋਈ ਰੱਖਦੇ ਜੀ ਅਸੀਂ।
3 ਫੁੱਟ ਤੋਂ ਉੱਤੇ, ਮਤਲਬ ਉਹ ਤੋਂ ਘੱਟ ਨਹੀਂ ਰੱਖਦੇ ਹੈਗੇ।
ਹਾਂ, ਨਾ ਨਾ, ਘੱਟ ਨਹੀਂ ਰੱਖਦੇ।
ਠੀਕ ਆ। ਇਹਦਾ ਵੀ ਸਿਸਟਮ ਹੁੰਦਾ ਕੋਈ ਚਲਾਉਣ ਦਾ?
ਕੋਈ 45 ਇੰਚ ਹੋ ਜਾਂਦੇ ਆ, ਕੋਈ 46 ਹੋ ਜਾਂਦੀ ਆ। ਜਾਣੀ 4 ਫੁੱਟ ਤੋਂ 1 ਇੰਚੀ ਘੱਟ ਜੇ, ਕਿਤੇ 2 ਇੰਚੀ ਘੱਟ ਜਾਂਦੇ ਆ, ਇਦੋਂ ਘੱਟ ਨਹੀਂ ਘਟਾਉਂਦੇ ਅਸੀਂ।
ਠੀਕ ਆ, ਮਤਲਬ ਜੇ ਘੱਟ ਹੋਵੇ ਫਿਰ ਮਤਲਬ ਉਹ ਕਰਦੀ ਆ,
ਘੱਟ ਹੋ ਜਾਵੇ ਟਰੈਕਟਰ ਜੀ, ਹੁਣ ਵੱਡੇ ਆ ਗਏ, ਮਗਰ ਡੀਜੇ ਲੱਗੇ ਹੁੰਦੇ ਨੇ ਜੀ, ਉਹ ਕਟਾਈ ਵਕਤ ਔਖਾ ਕਰਦੇ ਆ।
ਵਿੱਚ ਵਗਦੀ ਆ ਕਟਾਈ ਵੇਲੇ।
ਹਾਂ, ਬਾਕੀ ਉਹਦੇ ਕਾਰਨ ਸਾਨੂੰ ਹੁਣ ਇੱਥੇ ਸੈਟਿੰਗ ਵੀ ਚੱਲਦੀ ਹੈ ਟਰਾਲੀ।
ਠੀਕ ਆ ਜੀ।
ਬਾਕੀ ਬਿੱਡੀ ਹੈ, ਇਹ ਮਜ਼ਬੂਤ ਕਰਕੇ ਲਾਉਣੇ ਜੀ।
ਠੀਕ ਆ ਜੀ। ਬਿੱਡੀ ਆਪਣੀ ਆਹ ਹਨਾ, ਆਹ ਸਾਰੀ ਚੀਜ਼।
ਹਾਂ, ਇਹ ਬਿੱਡੀ ਹੈ ਜੀ, ਬਹੁਤ ਮਜ਼ਬੂਤ ਕਰਕੇ 3.5 ਦਾ ਚੈਨਰ ਹੌਲਾ ਹੀ ਲਾਉਣੇ ਆ। ਵੈਸੇ ਆਪਾਂ ਵਜਨ ਨਹੀਂ ਜ਼ਿਆਦਾ ਵਧਾਉਂਦੇ, ਜੇ ਕੋਈ ਕਹਿੰਦਾ ਵੀ ਵਜਨ ਵਾਲਾ ਲਾਓ ਤਾਂ ਵਜਨ ਵਾਲਾ ਵੀ ਲੱਗ ਜਾਂਦਾ ਜੀ।
ਠੀਕ ਆ ਜੀ। ਠੀਕ ਹੈ। ਠੀਕ ਹੈ। ਕਿੰਨਾ ਕੁ ਵਜਨ ਹੋ ਜੂ ਤਾਇਆ ਆਪਣਾ ਇਹ ਟਰਾਲੀ ਦਾ ਵਧੀਆ ਮਤਲਬ?
ਇਹ ਟਰਾਲੀ ਦਾ ਵਧੀਆ ਮਾਲ ਲੱਗਿਆ ਜੀ ਇਹਨੂੰ, 4M ਦਾ ਫਰਸ਼, 12 ਗੇ ਸ਼ੈੱਡ, 2 ਸੂਤ ਐਂਗਲ ਆ ਜੀ, ਤੇ ਚਾਸੀਆਂ ਨੇ ਤੇ ਬੱਤੇ ਨੇ ਉਹ MC ਦੇ ਨੇ ਸਾਰੇ।
ਹਾਂਜੀ। ਠੀਕ ਆ। ਕਿੰਨਾ ਕੁ ਹੋ ਜੂ ਵਜਨ ਫਿਰ ਇਹਦਾ?
ਤੇ ਇਹਦਾ ਵਜਨ 19 ਕੁਆਂਟਲ, ਘੱਟੋ ਘੱਟ 19 ਕੁਆਂਟਲ weight ਹੋਊਗਾ ਜੀ।
19 ਵੱਧ ਵੀ ਸਕਦਾ, ਮਤਲਬ ਘੱਟ ਵੀ ਸਕਦਾ ਗਾ ਪੂਰਾ।
ਮਾੜਾ ਮੋਟਾ ਹੋਰ ਵਧਾਉਣਾ ਲੋਹਾ ਜੀ, ਹੋਰ ਵੀ ਵੱਧ ਸਕਦਾ ਜੀ।
ਠੀਕ ਆ, ਅਗਲੇ ਦੀ ਚੋਇਸ ਆ ਵੀ ਜਿਹੜਾ ਕੋਈ ਐਕਸਟਰਾ ਲਵਾਉਣਾ ਨਾ,
ਹਾਂ, ਜੇ ਅਗਲਾ ਲਵਾਊਗਾ ਮਾਲ ਉਹੋ ਜਿਹਾ, ਇਹਦਾ ਵਜਨ ਹੋਰ ਹੋ ਜਾਊਗਾ। ਜੇ ਘਟਾਉਣਾ ਤਾਂ ਘਟ ਵੀ ਸਕਦਾ ਜੀ।
ਘੱਟ ਵੀ ਸਕਦਾ ਗਾ।
ਹਾਂ, ਉਹ ਥੋੜ੍ਹੀ ਹਲਕਾ ਚੈਨਰ, ਹਲਕਾ ਫਰਸ਼, ਫਿਰ ਕੱਲ੍ਹ ਅਸੀਂ ਉਹ ਲਾਂਭਾ ਨਹੀਂ ਚੱਲਦੇ ਫਿਰ।
ਠੀਕ। ਫਿਰ ਲਾਂਭਾ ਆ ਜਾਂਦਾ ਜੇ ਆਪਾਂ ਘੱਟ ਲੋਹਾ ਲਵਾਉਂਦੇ ਆ।
ਹਾਂ, ਅਸੀਂ ਲਾਂਭਾ ਨਹੀਂ ਚੱਲਦੇ ਉਹ ਚੀਜ਼ ਦਾ। ਫਿਰ ਕੱਲ੍ਹ ਨੂੰ ਵਾਲਾ ਲਾਂਭਾ ਦੇਵੇ, ਜਿਹੜਾ ਇਹ ਵਜਨ ਆ, ਇਹਦੇ ਵਿੱਚ ਲਾਂਭਾ ਨਹੀਂ ਹੈਗਾ ਕੋਈ।
ਠੀਕ ਆ, ਵੀ ਮਜ਼ਬੂਤੀ ਵਾਲਾ ਕੰਮ ਕਰਦੇ ਹੋ ਕੋਈ।
ਹਾਂ, ਇਹ ਮਜ਼ਬੂਤੀ ਵਾਲਾ ਕੰਮ ਆ ਜੀ, ਇਦੋਂ ਵੱਧ ਤੇ ਹੁਣ ਕੁਛ ਨਹੀਂ ਹੈਗਾ।
ਠੀਕ ਹੈ ਜੀ। ਠੀਕ ਆ, ਇੱਕ ਵਾਰੀ ਦਿਖਾ ਦਈਏ ਨਾ ਸਾਰੀ, ਚਾਰੇ ਉਧਰੋਂ ਵੀ ਦਿਖਾ ਦਿੰਦੇ।
ਤੁਸੀਂ ਹਾਂ ਇਸ ਟਾਈਮ ਆਪਦੀ ਮੂਵੀ ਬਣਾਓ ਜੀ, ਦਿਖਾਓ।
ਆ ਜਾਓ ਵੀਰੇ, ਆ ਜਾਓ, ਇੱਧਰੋਂ ਆ ਜਾਓ।
ਤੇ ਦੇਖੋ ਵੀਰੇ ਹਨਾ, ਚਾਰੇ ਪਾਸੇ ਦੇਖੋ, ਤੁਹਾਨੂੰ ਕੋਈ ਵੀ ਇਨਫੋਰਮੇਸ਼ਨ ਚਾਹੀਦੀ ਆ, ਨੰਬਰ ਥੱਲੇ ਚੱਲਦੇ ਨੇ ਹਨਾ, ਕੰਟੈਕਟ ਕਰ ਲਓ। ਪਹਿਲੇ 2 ਨੰਬਰ ਦੁਕਾਨ ਦੇ ਨੇ ਤੇ ਤੀਸਰਾ ਨੰਬਰ ਵੀਰੇ ਮੇਰਾ। ਜੇ ਪਹਿਲੇ 2 ਨੰਬਰ ਨਹੀਂ ਲੱਗਦੇ ਹੈਗੇ, ਕਿਸੇ ਤਰੀਕੇ ਕੋਈ ਪ੍ਰੋਬਲਮ ਆਉਂਦੀ ਆ, ਬੰਦ ਆਉਂਦਾ ਜਾਂ ਨਹੀਂ ਚੱਕਦੇ, ਕਿਉਂਕਿ ਵੀਰੇ ਕੰਮ ਦਾ ਟਾਈਮ ਆ, ਨਹੀਂ ਟਾਈਮ ਲੱਗਦਾ ਹੈਗਾ ਨਾ, ਕਈ ਵਾਰੀ ਨਹੀਂ ਚੱਕਿਆ ਜਾਂਦਾ ਹੈਗਾ, ਤਾਇਆ ਜੀ ਹੁਣੀ ਵੀ ਬਿਜ਼ੀ ਹੁੰਦੇ ਨੇ, ਤੁਸੀਂ ਵੀਰੇ ਕਰ ਸਕਦੇ ਹੋ ਹਨਾ, ਤੀਸਰੇ ਨੰਬਰ 'ਤੇ ਕਰ ਲਓ, ਮੈਨੂੰ ਕਰ ਲਓ ਹਨਾ। ਤੇ ਮਤਲਬ ਐਂ ਆ ਵੀਰੇ, ਇਨਫੋਰਮੇਸ਼ਨ ਲਓ ਹਨਾ, ਇਨਫੋਰਮੇਸ਼ਨ ਲਵਾਂਗੇ ਤੁਹਾਨੂੰ ਪਤਾ ਲੱਗੂ ਵੀ ਕੰਮ ਕਿਵੇਂ ਹੋਇਆ ਹੋਇਆਗਾ। ਕੰਮ ਵਧੀਆ ਕਰਕੇ ਦਿੰਦੇ ਆ ਬਾਈ, ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ ਹਨਾ। ਦੇਖੋ ਕਈ ਕਹਿੰਦੇ ਨੇ ਵੀ ਹਲਕੀ ਬਣਾ ਦੋ ਨਾ, ਪਰ ਅਸੀਂ ਹਲਕੀ ਨਹੀਂ ਬਣਾਉਂਦੇ ਬਾਈ। ਹਲਕੀ ਇਸ ਕਰਕੇ ਨਹੀਂ ਬਣਾਉਂਦੇ ਕਿਉਂਕਿ ਉਹਦੀ ਕੰਪਲੇਂਟ ਆਉਂਦੀ ਹੈਗੀ। ਜਦੋਂ ਕੰਪਲੇਂਟ ਆਉਣ ਲੱਗ ਜਾਂਦੀ ਹੈ ਫਿਰ ਉਹ ਮਨ ਖੁਦ ਵੀ ਖਰਾਬ ਹੁੰਦਾ ਵੀ ਇੰਨਾ ਵਧੀਆ ਕੰਮ ਕਰਿਆ, ਇੰਨਾ ਟਾਈਮ ਲਾਇਆ ਤੇ ਫਿਰ ਵੀ ਕੰਪਲੇਂਟ ਆ ਜੇ ਨਾ, ਉਹ ਚੀਜ਼ ਵਧੀਆ ਨਹੀਂ ਲੱਗਦੀ। ਇੱਕ ਵਾਰੀ ਦਿਖਾ ਦਿਓ ਵੀਰੇ, ਸਾਰੇ ਪਾਸੇ ਦਿਖਾ ਦਿਓ, ਇੱਧਰੋਂ ਵੀ ਦਿਖਾ ਦਿਓ, ਇੱਧਰੋਂ ਵੀ ਦਿਖਾ ਦਿਓ। ਆਜੋ ਆਜੋ ਗਾਹਾਂ, ਆਜੋ ਗਾਹਾਂ, ਆਜੋ ਆਜੋ ਇੱਧਰ ਆਜੋ। ਤੇ ਚਲੋ ਵੀਰੇ ਇੱਥੇ ਹੀ ਆਪਾਂ ਆਪਣੀ ਵੀਡੀਓ ਸਮਾਪਤ ਕਰਦੇ ਹਾਂ। ਦੱਸਿਓ ਕਿਵੇਂ ਲੱਗੀ ਹਨਾ, ਤੇ ਟਰਾਲੀ ਕਿਵੇਂ ਲੱਗੀ ਤੁਹਾਨੂੰ, ਤੇ ਕੋਈ ਨੁਕਸ ਲੱਗਦਾ ਤੁਹਾਨੂੰ ਜਾਂ ਕੋਈ ਕੰਪਲੇਂਟ ਆ ਵੀਰੇ ਹਨਾ, ਲਿਖ ਦਿਆ ਕਰੋ ਕਮੈਂਟ 'ਚ, ਪਰ ਵਧੀਆ ਤਰੀਕੇ ਲਿਖਿਆ ਕਰੋ ਬਾਈ ਥੋੜ੍ਹਾ ਜਿਹਾ ਨਾ, ਸਾਰੇ ਧੀਆਂ ਭੈਣਾਂ ਵਧੀਆ ਲਿਖੋ ਵੀ ਅਗਲਾ ਪੜ੍ਹ ਕੇ ਠੀਕ ਲੱਗੇ, ਅਸੀਂ ਸੁਧਾਰ ਸਕੀਏ। ਪਰ ਵੀਰੇ ਤੁਸੀਂ ਗੰਦੀ ਸ਼ਬਦਾਵਲੀ ਯੂਜ਼ ਕਰੋਗੇ ਸਾਨੂੰ ਵੀ ਬੁਰੀ ਲੱਗਦੀ ਹੈ ਨਾ, ਤੇ ਪੜ੍ਹਨ ਵਾਲਿਆਂ ਨੂੰ ਤਾਂ ਬੁਰੀ ਲੱਗਦੀ ਹੈ ਹਨਾ ਵੀਰੇ। ਫੋਨ ਕਰੋ ਜੀ, ਸਦਕੇ ਕਰੋ, ਤੁਹਾਨੂੰ ਇਨਫੋਰਮੇਸ਼ਨ ਮਿਲੂਗੀ ਹਨਾ, ਜੋ ਵੀ ਤੁਸੀਂ ਪੁੱਛਦੇ ਹੋ। ਪਰ ਵੀਰੇ ਥੋੜ੍ਹਾ ਜਿਹਾ ਟਾਈਮ ਦੀ ਦਿੱਕਤ ਹੋ ਸਕਦੀ ਹੈ ਕਿ ਤੁਹਾਨੂੰ ਟਾਈਮ ਦੇਣਾ ਪਊਗਾ, ਕਿਉਂਕਿ ਟਾਈਮ ਨਾਲ ਹੀ ਚੀਜ਼ ਬਣਦੀ ਹੈ ਨਾ। ਸਭ ਤੋਂ ਵੱਡੀ ਪ੍ਰੋਬਲਮ ਆ ਸਾਡੇ ਟਾਈਮ ਦੀ ਬਈ, ਟਾਈਮ ਸਾਨੂੰ ਥੋੜ੍ਹਾ ਜਿਹਾ ਦਿਆ ਕਰੋ ਹੈ ਨਾ, ਜੇ ਕੋਈ ਆਫਰ ਦਿੰਦਾ ਟਾਈਮ ਥੋੜ੍ਹਾ ਜਿਹਾ ਦਿਆ ਕਰੋ। ਚਲੋ ਵੀਰੇ ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ ਵੀਡੀਓ। ਧੰਨਵਾਦ ਸਾਰਿਆਂ ਦਾ, ਠੀਕ ਹੈ ਜੀ।